ਮੈਂ ਡਾਕਟਰ ਰਾਮ ਆਸਰਾ ਸਿੰਘ, ਪਿੰਡ ਨਿੱਕੂਵਾਲ, ਪ੍ਰਧਾਨ ਗੁਰਦੁਆਰਾ ਸਿੰਘ ਸਭਾ ਨਿੱਕੂਵਾਲ। ਤਾਂ ਕਿ ਇਹ ਧਰਤੀ ਬਹੁਤ ਹੀ ਪਵਿੱਤਰ ਧਰਤੀ ਹੈ, ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਇਸ ਧਰਤੀ ਆਪ ਜ਼ਰ ਖਰੀਦ ਕੀ ਧਰਤੀ ਹੈ, ਜਿੱਥੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੱਚੀ ਤੀਹ ਪੱਚੀ ਸਾਲ ਗੁਜ਼ਾਰੇ ਹੈ। ਇਹਨਾਂ ਦਾ ਸਾਰਾ ਪਰਿਵਾਰ ਗੁਰੂ ਕੇ ਮਹਿਲ ਭੌਰਾ ਸਾਹਿਬ ਗੁਰਦੁਆਰਾ ਸਾਹਿਬ ਚ ਰਿਹਾ, ਜਿੱਥੇ ਕਿ ਛੋਟੇ ਸਾਹਿਬਜ਼ਾਦੇ ਤਿੰਨਾਂ ਦਾ ਜਨਮ ਵੀ ਇਸੇ ਧਰਤੀ ਤੇ ਹੈਗਾ। ਵੱਡੇ ਸਾਹਿਬਜ਼ਾਦੇ ਦਾ ਬਾਬਾ ਅਜੀਤ ਸਿੰਘ ਦਾ ਪੌਂਟਾ ਸਾਹਿਬ ਤੇ ਹੈਗਾ। ਮੈਂ ਬੇਨਤੀ ਕਰਦਾ ਕਿ ਅੱਜ ਸ੍ਰੀ ਭ- ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਹਰਜੋਤ ਸਿੰਘ ਜੀ ਬੈਂਸ, ਇਹਨਾਂ ਕੋਲ ਅੱਜ ਬਹੁਤ ਬ- ਬਹੁਤ ਵੱਡਾ ਮੌਕਾ ਹੈ। ਇਸ ਗੁਰੂ ਗੋਬਿੰਦ ਸਿੰਘ ਦੀ ਧਰਤੀ ਦੇ ਪਵਿੱਤਰ ਨੂੰ ਜ਼ਿਲ੍ਹਾ ਬਣਾਉਣ ਦੇ ਲਈ ਜੇ ਪਹਿਲ ਕਦਮੀ ਦੇਣਗੇ, ਤਾਂ ਇਹਨਾਂ ਦਾ ਹੋਰ ਵੀ ਸਾਰਾ ਇਲਾਕੇ ਦੇ ਵਿੱਚ ਮਾਣ ਉੱਚਾ ਹੋਵੇਗਾ। ਇਹ ਪੋਲੀਟੀਕਲ ਗੇਮ ਦੇ ਵਿੱਚ ਕਿ ਗੁਰੂਆਂ ਦੀ ਧਰਤੀ ਕਰਕੇ ਇਹਨਾਂ ਨੂੰ ਅਸੀਸਾਂ ਲੋਕ ਦੇਣਗੇ, ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਜਿਹੜੀ ਬਹੁਤ ਪਵਿੱਤਰ ਧਰਤੀ ਹੈ, ਇਹਨੂੰ ਲੋਕੀ ਸ- ਸਾਰੀ ਦੁਨੀਆ ਤੋਂ ਵਰਲਡ ਵਿੱਚੋਂ ਨਤਮਸਤਕ ਹੋਣ ਵਾਸਤੇ ਆਉਂਦੇ ਹੈ। ਇਹਦੀ ਹੋਰ ਮਹਾਨਤਾ ਵਧੇਗੀ। ਇਹਦੇ ਨਾਲ ਦੇ ਲਾਗੇ ਪਾਸੇ ਦੇ ਪਿੰਡ ਆ ਜਿਹੜੇ, ਉਹ ਵੀ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਬਹੁਤ ਪ੍ਰਫੁੱਲਤ ਹੋਣਗੇ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਵਧੀਆ ਕੰਮਕਾਰ ਚੱਲ ਸਕਦਾ ਹੈ। ਟੂਰਿਸਟ ਵੀ ਹੋਰ ਬਹੁਤ ਆਣਗੇ। ਜ਼ਿਲ੍ਹੇ ਲੈਵਲ ਤੇ ਸਾਰੇ ਦਫ਼ਤਰ ਵੀ ਇੱਥੇ ਹੋਣਗੇ। ਹੋਰ ਵੀ ਇਹਦੇ ਬਹੁਤ ਬੁਲੰਦੀਆਂ ਤੇ ਜਾਵੇਗਾ ਅਨੰਦਪੁਰ ਸਾਹਿਬ। ਮੈਂ ਬੇਨਤੀ ਕਰਦਾ ਇਹਨਾਂ ਨੂੰ ਕਿ ਇਹਨੂੰ ਬਹੁਤ ਛੇਤੀ ਤੋਂ ਛੇਤੀ ਆਪਣੀ ਸਰਕਾਰ ਹੁੰਦੇ ਹੁੰਦੇ ਵਿਧਾਨ ਸਭਾ ਵਿੱਚ ਮਤਾ ਪਾਸ ਕਰਕੇ Sri Anandpur Sahib ਨੂੰ ਜ਼ਿਲ੍ਹਾ ਅਲਾਟ ਕਰਕੇ ਅਲਾਟ ਕਰ ਦੇਣ, ਤਾਂ ਜੋ ਇਹ- ਇਸ ਇਹਨਾਂ ਕੋਲ ਮੌਕਾ ਹੈਗਾ, ਇਹ ਅਨੰਦਪੁਰ ਸਾਹਿਬ ਜ਼ਿਲ੍ਹਾ ਬਣ ਜਾਵੇ। ਬਾਕੀ ਜਿਹੜੀਆਂ ਤਹਿਸੀਲਾਂ ਹੈਗੀਆਂ, ਉਹਨਾਂ ਦਾ ਵਿਸਤਾਰ ਫਿਰ ਆਪਣੀ ਮਰਜ਼ੀ ਨਾਲ ਇਹ ਕਰ ਸਕਦੇ ਹੈ।